ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel true thoughts ਤੇ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਬਾ ਅਟਲ ਸਾਹਿਬ, ਜੋ ਕਿ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਦੱਖਣ ਪੱਛਮ ਵੱਲ ਸਥਿਤ ਹੈ। ਦੋਸਤੋ, ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਗੁਰੂਦੁਆਰਾ ਬਾਬਾ ਅਟਲ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਦੱਖਣ ਪੱਛਮ ਵੱਲ ਸਥਿਤ ਹੈ। ਇਹ ਗੁਰੂਦੁਆਰਾ ਸਿੱਖ ਧਰਮ ਦੇ ਮਹੱਤਵਪੂਰਨ ਤੀਰਥ ਸਥਾਨਾਂ ਵਿੱਚੋਂ ਇੱਕ ਹੈ। ਇਸ ਦੀ ਰਚਨਾ ਬਾਬਾ ਅਟਲ ਰਾਏ ਜੀ ਦੀ ਯਾਦ ਵਿੱਚ ਕੀਤੀ ਗਈ ਸੀ, ਜੋ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਦੇ ਨੌਵੇਂ ਪੁੱਤਰ ਸਨ। ਬਾਬਾ ਅਟਲ ਰਾਏ ਨੇ ਸਿਰਫ ਨੌਂ ਸਾਲ ਦੀ ਛੋਟੀ ਉਮਰ ਵਿੱਚ ਹੀ ਆਤਮਿਕ ਉਚਾਈਆਂ ਪ੍ਰਾਪਤ ਕਰ ਲਈਆਂ ਸਨ। ਬਾਬਾ ਅਟਲ ਰਾਏ ਜੀ ਦਾ ਜੀਵਨ। ਬਾਬਾ ਅਟਲ ਰਾਏ ਜੀ ਦਾ ਜਨਮ ਸੋਲਾਂ ਸੌ ਉੱਨੀ ਵਿੱਚ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। ਉਹ ਬਚਪਨ ਤੋਂ ਹੀ ਬਹੁਤ ਚਤੁਰ, ਆਧਿਆਤਮਿਕ ਅਤੇ ਪਵਿੱਤਰ ਜੀਵਨ ਜੀਣ ਵਾਲੇ ਸਨ। ਉਹ ਸਿੱਖ ਧਰਮ ਦੇ ਮੁੱਖ ਸਿਧਾਂਤਾਂ ਅਤੇ ਗੁਰਮਤਿ ਵਿਚਾਰਾਂ ਨੂੰ ਸਮਝਣ ਅਤੇ ਅਮਲ ਕਰਨ ਵਿੱਚ ਬਹੁਤ ਅੱਗੇ ਸਨ। ਬਾਬਾ ਅਟਲ ਆਪਣੇ ਮਿੱਤਰ ਮੋਹਰੀ ਨਾਲ ਬਹੁਤ ਪਿਆਰ ਕਰਦੇ ਸਨ। ਇੱਕ ਦਿਨ ਮੋਹਰੀ ਅਚਾਨਕ ਮਰ ਗਿਆ। ਮੋਹਰੀ ਦੇ ਪਰਿਵਾਰ ਨੇ ਬਾਬਾ ਅਟਲ ਰਾਏ ਨੂੰ ਬੇਨਤੀ ਕੀਤੀ ਕਿ ਉਹ ਮੋਹਰੀ ਨੂੰ ਵਾਪਸ ਜਿਉਣ ਲਈ ਕਹਿਣ। ਬਾਬਾ ਅਟਲ ਨੇ ਆਪਣੇ ਆਧਿਆਤਮਿਕ ਸ਼ਕਤੀਆਂ ਦੀ ਵਰਤੋਂ ਕਰਕੇ ਮੋਹਰੀ ਨੂੰ ਜੀਵਨ ਵਾਪਸ ਦੇ ਦਿੱਤਾ। ਗੁਰੂ ਹਰਿਗੋਬਿੰਦ ਸਾਹਿਬ ਦਾ ਸਿਧਾਂਤ। ਗੁਰੂ ਹਰਿਗੋਬਿੰਦ ਸਾਹਿਬ ਨੇ ਇਸ ਘਟਨਾ ਨੂੰ ਸ੍ਰਿਸ਼ਟੀ ਦੇ ਕੁਦਰਤੀ ਕਾਨੂੰਨਾਂ ਦੇ ਖਿਲਾਫ ਮੰਨਿਆ। ਉਹਨਾਂ ਬਾਬਾ ਅਟਲ ਨੂੰ ਸਮਝਾਇਆ ਕਿ ਸੱਚੇ ਗੁਰਸਿੱਖ ਨੂੰ ਸਿਰਫ ਗੁਰੂ ਦੇ ਹੁਕਮ ਦਾ ਪਾਲਣ ਕਰਨਾ ਚਾਹੀਦਾ ਹੈ ਅਤੇ ਕੁਦਰਤ ਦੇ ਨਿਯਮਾਂ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਬਾਬਾ ਅਟਲ ਨੇ ਆਪਣੇ ਪਿਤਾ ਦੀ ਸਿੱਖਿਆ ਨੂੰ ਸਵੀਕਾਰ ਕੀਤਾ ਅਤੇ ਕਿਹਾ ਕਿ ਉਹ ਇਸ ਦੇ ਪ੍ਰਾਇਸ਼ਚਿਤ ਲਈ ਆਪਣਾ ਜੀਵਨ ਤਿਆਗਣ ਲਈ ਤਿਆਰ ਹਨ। ਬਾਬਾ ਅਟਲ ਨੇ ਨੌਂ ਸਾਲ ਦੀ ਉਮਰ ਵਿੱਚ ਪਰਮਾਤਮਾ ਵਿੱਚ ਲੀਨ ਹੋ ਜਾਣ ਦਾ ਫੈਸਲਾ ਕੀਤਾ। ਇਸ ਲਈ ਉਹ ਸਿੱਖ ਇਤਿਹਾਸ ਵਿੱਚ ਆਦਰ ਅਤੇ ਸਤਿਕਾਰ ਨਾਲ ਯਾਦ ਕੀਤੇ ਜਾਂਦੇ ਹਨ। ਗੁਰੂਦੁਆਰਾ ਬਾਬਾ ਅਟਲ ਸਾਹਿਬ ਦਾ ਨਿਰਮਾਣ। ਬਾਬਾ ਅਟਲ ਰਾਏ ਦੇ ਆਤਮਿਕ ਉਚਾਈਆਂ ਅਤੇ ਜੀਵਨ ਨੂੰ ਯਾਦਗਾਰੀ ਬਣਾਉਣ ਲਈ ਗੁਰੂਦੁਆਰਾ ਬਾਬਾ ਅਟਲ ਸਾਹਿਬ ਬਣਾਇਆ ਗਿਆ। ਇਸ ਗੁਰੂਦੁਆਰੇ ਦੀ ਇਮਾਰਤ ਇੱਕ ਨੌ ਮੰਜ਼ਿਲਾ ਮੀਨਾਰ ਦੇ ਰੂਪ ਵਿੱਚ ਹੈ, ਜਿਸ ਨੂੰ ਬਾਬਾ ਅਟਲ ਮੀਨਾਰ ਕਿਹਾ ਜਾਂਦਾ ਹੈ। ਇਸ ਮੀਨਾਰ ਦੀ ਉਚਾਈ ਲਗਭਗ ਚਾਲੀ ਮੀਟਰ ਹੈ। ਇਹ ਇਮਾਰਤ ਸਿੱਖ ਆਰਕੀਟੈਕਚਰ ਦਾ ਸ਼ਾਨਦਾਰ ਉਦਾਹਰਨ ਹੈ। ਮਹੱਤਵਪੂਰਨ ਵਿਸ਼ੇਸ਼ਤਾਵਾਂ। ਇੱਕ। ਨੌ ਮੰਜ਼ਿਲਾਂ ਦੀ ਸੰਰਚਨਾ। ਹਰ ਮੰਜ਼ਿਲ ਬਾਬਾ ਅਟਲ ਰਾਏ ਜੀ ਦੇ ਨੌ ਸਾਲਾਂ ਦੇ ਜੀਵਨ ਦੀ ਯਾਦ ਦਿਵਾਉਂਦੀ ਹੈ। ਇਹ ਸੰਰਚਨਾ ਸਿੱਖ ਆਰਕੀਟੈਕਚਰ ਵਿੱਚ ਅਨੋਖੀ ਹੈ। ਦੋ। ਅਖੰਡ ਪਾਠ। ਗੁਰੂਦੁਆਰੇ ਵਿੱਚ ਨਿਤ ਨਵੇਂ ਗੁਰਬਾਣੀ ਦੇ ਅਖੰਡ ਪਾਠ ਕੀਤੇ ਜਾਂਦੇ ਹਨ। ਸੰਗਤ ਵੱਡੀ ਗਿਣਤੀ ਵਿੱਚ ਇੱਥੇ ਦਰਸ਼ਨ ਕਰਨ ਆਉਂਦੀ ਹੈ। ਤਿੰਨ। ਸਰੋਵਰ ਅਤੇ ਸ਼ਾਂਤੀ ਦਾ ਮਾਹੌਲ। ਗੁਰੂਦੁਆਰੇ ਦੇ ਆਲੇ ਦੁਆਲੇ ਦਾ ਪ੍ਰਬੰਧ ਬਹੁਤ ਸ਼ਾਂਤ ਅਤੇ ਆਧਿਆਤਮਿਕ ਹੈ, ਜੋ ਸੰਗਤ ਨੂੰ ਆਨੰਦ ਪ੍ਰਦਾਨ ਕਰਦਾ ਹੈ।
ਅੱਜ ਦਾ ਮਹੱਤਵ। ਗੁਰੂਦੁਆਰਾ ਬਾਬਾ ਅਟਲ ਸਾਹਿਬ ਸਿੱਖ ਧਰਮ ਦੇ ਮੁੱਖ ਧਾਰਮਿਕ ਸਥਾਨਾਂ ਵਿੱਚੋਂ ਇੱਕ ਹੈ। ਇਹ ਸਥਾਨ ਸਿਰਫ ਧਾਰਮਿਕ ਨਹੀਂ, ਸਿੱਖ ਇਤਿਹਾਸ ਅਤੇ ਸਿੱਖੀ ਦੇ ਸਿਧਾਂਤਾਂ ਦੀ ਸਮਝ ਦੇਣ ਦਾ ਕੇਂਦਰ ਵੀ ਹੈ। ਇਹ ਗੁਰੂ ਸਿੱਖਾਂ ਲਈ ਆਤਮਿਕ ਤਾਕਤਾਂ ਅਤੇ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੀ ਯਾਦ ਦਿਵਾਉਂਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।